ਕੁੜੇ ਭਾਈ ਨਿਰਮਲ,
ਹਾਂ ਬੇਬੇ।
ਕੁੜੇ ਭਾਈ ਇਹ ਕਰੇਲਿਆਂ ਦੀ ਦਾਲ ਬਣਾ ਲਈ?
ਦਾਲ? ਕਰੇਲਿਆਂ ਦੀ ਦਾਲ ਕਿਹੜੀ?
ਹਾਂ, ਨੀ ਕਰੇਲਿਆਂ ਦੀ ਦਾਲ ਭਾਈ ਅਸੀਂ ਤਾਂ ਅੱਗੇ ਇੱਕੜੇ ਕਹਿੰਦੀ ਹੁੰਦੀਆਂ ਸਾਰੀਆਂ ਬਹਿ ਕੇ ਇਕੱਠੀਆਂ। ਉਹ ਕਹਿੰਦੀ ਕੁੜੇ ਤਾਏ ਕਾਹਦੀ ਸਬਜ਼ੀ ਦਾਲ ਕਰੀ ਆ?
ਹਾਂ।
ਉਹ ਕਹਿੰਦੀ ਜੀ ਭਾਈ ਮੈਂ ਤਾਂ ਕੱਦੂ ਕਰਾਇਆ ਕਰਿਆ।
ਹਾਂ।
ਦੂਈ ਨੂੰ ਪੁੱਛਣਾ ਨਹੀਂ ਭੈਣੇ ਤਾਏ ਕਾਹਦੀ ਕਰੀ ਆ ਦਾਲ?
ਹਾਂ।
ਉਹ ਕਹਿੰਦੀ ਮੈਂ ਆਲੂ ਬਤਾਊਂ ਕਰੇ ਨੇ। ਹੈਂ, ਤੇ ਬਾਹਰੋਂ ਲਿਆਉਂਦੇ ਭਾਈ ਕੱਦੂ।
ਹਾਂ।
ਸਾਡਾ ਬਾਪੂ ਜੀ ਲਿਆਉਂਦਾ ਭਾਈ ਆ ਕੱਦੂ, ਲਿਆ ਕੇ ਕਹਿੰਦਾ ਆ ਭਾਈ ਦਾਲ ਬਣਾ ਲਓ ਕੱਦੂ ਦੀ।
ਹਾਂ। ਹਾਂ।
ਲਿਆ ਕੇ ਧਰ ਦਿੰਦਾ, ਭਾਈ ਮੈਂ ਲਿਆਂਦਾ ਕੱਦੂ, ਇਹਦੀ ਦਾਲ ਬਣਾ ਲਓ। ਉਹ ਇਹਨਾਂ ਨੇ ਪੜ੍ਹਿਆ ਲਿਖਿਆ ਸੀ ਬਈ ਬੀਬੀ।
ਹਾਂ।
ਨਾਲੇ ਦੇਖ ਲੈ ਉਹ ਵੀ ਦਾਲ ਕਹਿੰਦਾ ਸੀ, ਉਹ ਵੀ ਨਹੀਂ ਸੀ ਸਬਜ਼ੀ ਕਹਿੰਦਾ, ਉਹ ਵੀ ਦਾਲ ਕਹਿੰਦਾ ਸੀ ਨਾ ਉਹਦੇ।
ਨਾਲੇ ਮਾਸਟਰ ਸੀ ਨਾ ਸਾਡੇ ਦਾਦਾ ਨਾ।
ਮਾਸਟਰ ਸੀ ਵੀਰ, ਉਹ ਤਾਂ ਉਹਦੇ ਵਰਗੀ ਤਾਂ ਪੜ੍ਹਾਈ ਨਹੀਂ ਕਿਸੇ ਨੂੰ ਆਉਣੀ, ਇੰਨਾ ਪੜ੍ਹਿਆ ਹੋਇਆ ਸੀ।
ਨਾਲੇ ਉਹ ਤਾਂ ਮਤਲਬ ਕਿ ਪਟਿਆਲੇ ਵਾਲੇ ਮਹਾਰਾਜਾ ਦੀਆਂ ਗੱਲਾਂ ਸਾਰੀਆਂ ਉਹਨੂੰ ਸਾਰਾ ਪਤਾ ਸੀ ਨਾ।
ਹਾਂ ਹਾਂ, ਉਹ ਤਾਂ ਇਹੋ ਜਿਹਾ ਸੀ ਮਾਰ ਕੇ।
ਹੂੰ।
ਹੈਂ, ਜਦ ਕੋਈ ਸਾਈਕਲ ਹੀ ਹੁੰਦਾ ਤੁਰ ਕੇ ਜਾਂਦਾ ਪੜ੍ਹਾਉਣ ਦਲੀਜ ਵੀ। ਫਿਰ ਖਟੜੀ ਹਾਂ, ਫਿਰ ਖਟੜੀ ਜਾਂਦਾ ਤੁਰ ਕੇ ਬਣਾ ਪੜ੍ਹਾਉਣਾ ਸਾਰੇ ਜਾ।
ਇੱਕ ਸੌ ਅਠਾਰਾਂ ਸਾਲ ਦੀ ਉਮਰ ਹੋ ਗਈ ਸੀ ਨਾ। ਹਾਂ। ਹੋਰ ਹੋਰ ਕਾਹਦੀ ਸਬਜ਼ੀ ਕੀ ਲਿਆਇਆ ਕਰਦੇ ਸਾਡੇ ਦਾਦਾ ਜੀ?
ਹੋਰ ਹੋਰ ਲਿਆਉਂਦਾ ਹੁੰਦਾ ਭਈ
ਕਿਵੇਂ ਬੋਲਦੇ ਹੁੰਦੇ, ਕਿਵੇਂ ਬੋਲਦੇ ਹੁੰਦੇ ਸੀ? ਬੋਲ ਕੇ ਵੀ ਸੁਣਾਈ ਨਾ, ਵੀ ਕੀ ਕਹਿੰਦੇ ਹੁੰਦੇ ਸੀ ਆ ਕੇ ਤੁਹਾਨੂੰ।
ਆ ਆ ਭਾਈ ਗੁਰਦੇਵ ਕਰੇ ਪੁੱਤਾ ਪੁੱਤਾ ਆ ਮੈਂ ਲਿਆਇਆ ਭਾਈ ਆਹ ਸੰਗਮਲ।
ਸਗਮਲ?
ਸੰਗਮਲ ਸੰਗ ਉਹਦਾ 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 ਸੰਗਮਲ ਕਹਿੰਦਾ ਹੁੰਦਾ।
ਸਲ ਸਲਗਮ ਹੁੰਦੀ ਹੈ, ਸਲਗਮ ਹੁੰਦੇ ਨੇ। ਹਾਂ, ਅੱਛਾ।
ਹਾਂ, ਸੰਗਮਲ ਨਹੀਂ ਕਹਿੰਦਾ, ਸੰਜਮਲ।
ਅੱਛਾ। ਹਾਂ।
ਉਹ ਭਾਈ ਮੈਂ ਸੰਜਮਲ ਲਿਆਇਆ, ਇਹਦੀ ਦਾਲ ਬਣਾ ਲਓ। ਅੱਜ ਇਹਦੀ ਦਾਲ ਬਣਾ ਲਓ।
ਅੱਛਾ। ਹਾਂ।
ਹਾਂ, ਐਂ ਬਣਾਉਂਦੇ ਹੁੰਦੇ।
ਅੱਛਾ, ਇਹੀ ਬੋਲਦੇ ਨੇ। ਅੱਛਾ।
ਹਾਂ,
ਫਿਰ ਕੋਈ ਬੋਲੀ ਬਾਲੀ ਸੁਣਾ ਦਿਓ ਫਿਰ।
ਬੋਲੀ ਸੁਣਾਵਾਂ? ਉਹ ਭਾਈ ਪਰਸੋਂ ਦਾ ਤਾਂ ਉਹਦੀ ਬਣਾਈ ਸੀ ਵੱਡੇ ਦੀ ਬਤਾਊਂ ਬਣਾਏ ਤੇ।
ਹਾਂ।
ਹੈਂ, ਆ ਫਿਰ ਕੱਲ੍ਹ ਭਰਿੰਡੀਆਂ ਬਣਾ ਲਈ ਸੀ ਦਾਲ।
ਹਾਂ। ਹਾਂ।
ਹਾਂ, ਹੁਣ ਕਾਹਦੀ ਬਣਾਵੇਂਗੀ?
ਹਾਂ। ਹੁਣ ਮੈਂ ਬਣਾਉਂਗੀ ਤੋਰੀਆਂ।
ਤੋਰੀਆਂ?
ਹਾਂ।
ਤੋਰੀਆਂ ਕੌਣ ਲਿਆਇਆ?
ਤੋਰੀਆਂ ਮੈਂ ਲਈਆਂ ਨੇ ਭਾਈ ਕੋਲੋਂ।
ਮੈਂ ਨਹੀਂ ਬਾਹਰ ਖੱਤੇ 'ਚ ਬਥੇਰੀਆਂ ਹੋਣਗੀਆਂ, ਤੂੰ ਮੁੱਲ ਲੈਣੋਂ ਨਹੀਂ ਹਟਦੀ, ਤੂੰ ਤਾਂ ਬਾਹਲੇ ਪੈਸੇ ਲਾਉਣੀ ਆ।
ਬੇਬੇ, ਉਰੇ ਕਿਹੜਾ ਆਪਣੇ ਖੇਤ ਨੇ? ਖੇਤ ਖੱਤੇ ਖੁੱਤੇ ਉਰੇ ਕਿੱਥੇ ਨੇ?
ਮੈਂ
ਉੱਥੇ ਨੇ ਆਪਣੇ ਪਿੰਡ ਨੇ ਖੱਤੇ ਤਾਂ।
ਉਹ ਖੱਤੇ ਤਾਂ ਪਿੰਡ ਹੈਗੇ ਨੇ ਜ਼ਰੂਰ ਆ।
ਹਾਂ।
ਚੱਲ ਭਾਈ ਫਿਰ ਹੁਣ ਲੈਣੀ ਪੈਂਦੀ ਆ ਸਰਦੇ ਨੂੰ, ਹੁਣ ਕੀ ਕਰੀਏ ਭਾਈ, ਉਹ ਵੀ ਲੈਣੀ ਪੈਂਦੀ ਆ।
ਹੋਰ ਤੈਨੂੰ ਤਾਂ ਖੱਤੇ ਯਾਦ ਆ ਜਾਂਦੇ ਨੇ ਨਾ।
ਖੱਤੇ ਮੈਨੂੰ ਤਾਂ ਯਾਦ ਆਉਂਦੇ ਨੇ, ਮੈਂ ਤਾਂ ਖੱਤਿਆਂ ਦੀ ਸਬਜ਼ੀ ਖਾਧੀ ਆ ਬੀਬੀ।
ਹਾਂ।
ਮੈਂ ਖੱਟੇ ਯਾਦ ਆਉਂਦੇ, ਖੱਤਿਆਂ 'ਚ ਖੱਤਿਆਂ 'ਚ ਕੰਮ ਕਰੇ ਨੇ।
ਹੈ ਬੇਬੇ ਫਿਰ। ਹਾਂ, ਹੈ ਬੇਬੇ।
ਹਾਂ,
ਫਿਰ ਤੂੰ ਐਂ ਕਰ, ਭਿੰਡੀਆਂ ਤੇ ਤੋਰੀਆਂ ਤੇ ਦੱਸ ਦੇ ਕੋਈ ਬੋਲੀ।
ਭਿੰਡੀਆਂ ਤੋਰੀਆਂ ਤੇ ਨਹੀਂ ਆਉਂਦੀ ਮੈਨੂੰ, ਕਰੇਲਿਆਂ ਦੇ ਤਾਂ ਆਉਂਦੀ ਆ।
ਵੀ ਤੁਹਾਨੂੰ ਆਉਂਦੀ ਤਾਂ ਹੈਗੀ ਆ ਕਰੇਲਿਆਂ ਤੇ ਬੋਲੀ, ਤੁਸੀਂ ਕਹਿੰਦੇ ਆਉਂਦੀ ਨਹੀਂ।
ਨਹੀਂ ਬੀਬੀ।
ਉਹ ਜਿਹੜੇ ਤੁਸੀਂ ਦੇਖਾ ਮੈਨੂੰ ਇੱਕ ਵਾਰੀ ਸੁਣਾਈ ਵੀ ਸੀ।
ਹਾਂ।
ਸਾਈਕਲ ਵਾਲਿਆ ਸਾਈਕਲ ਨੂੰ ਪਤਾ ਨਹੀਂ ਮੋੜ ਵੇ।
ਅੱਛਾ, ਅੱਛਾ, ਅੱਛਾ।
ਭੁੱਖ ਲੱਗੀ ਹੈ ਕਰੇਲੇ ਤੋੜ ਵੇ, ਤੁਸੀਂ ਕਿਹਾ ਸੀ ਨਾ ਕਦੇ ਬਾੜ ਕਰੇਲੇ ਰਸਤੇ 'ਚ ਆਏ ਸੀ।
ਚੰਗਾ।
ਹਾਂ।
ਭਾਈ ਜਦ ਅਸੀਂ ਨਾ ਪਿੰਡੋਂ ਆਏ, ਪੇਕਿਆਂ ਤੋਂ ਮੈਨੂੰ ਲੈਣ ਵਗ ਗਿਆ, ਜਦ ਸਾਈਕਲ ਤੇ ਹੁੰਦੇ ਹੁੰਦੇ।
ਹੂੰ। ਅੱਛਾ।
ਹਾਂ, ਜਦ ਕਿਹੜੀਆਂ ਤੇ ਗੱਡੀਆਂ ਲੱਗੀਆਂ, ਬੱਸਾਂ।
ਹਾਂ।
ਸਾਈਕਲ ਤੇ ਹੀ ਜਾਂਦੇ ਸਾਡੇ, ਸਾਈਕਲ ਤੇ ਹੀ ਆਉਂਦੀਆਂ।
ਹਾਂ।
ਭਾਈ ਅਸੀਂ ਜਦ ਸਾਈਕਲ ਤੇ ਆਉਂਦੇ ਆ ਗਏ, ਉੱਥੇ ਭਾਈ ਬਾੜ ਕਰੇਲੇ ਆ ਗਏ।
ਹੂੰ। ਅੱਛਾ।
ਮੈਂ ਕਿਹਾ ਭਾਈ ਖੜ੍ਹ ਜਾ ਇੱਥੇ, ਸਾਈਕਲ ਖੜਾ ਲੈ, ਸਾਈਕਲ ਖੜਾ ਲੈ, ਮੈਨੂੰ ਕਰੇਲੇ ਤੋੜ ਲੈਣ ਦੇ, ਆਪਾਂ ਸਾ- ਦਾਲ ਬਣਾਵਾਂਗੇ ਘਰੇ ਜਾ ਕੇ।
ਕਰੇਲਿਆਂ ਦੀ ਆ, ਬਾੜ ਕਰੇਲਿਆਂ ਦੀ।
ਕਰੇਲੇ ਦੀ ਦਾਲ ਬਣਾਵਾਂਗੇ ਭਾਈ।
ਅੱਛਾ।
ਹਾਂ ਭਾਈ, ਮੈਂ ਅਸੀਂ ਦੋਨੇ ਜਾਣੇ ਲਾ ਕੇ ਤੋੜਨਾ।
ਹਾਂ।
ਉਹਨੇ ਵੀ ਤੋੜ ਲਏ, ਮੈਂ ਵੀ ਤੋੜ ਲਏ।
ਹਾਂ।
ਭਾਈ ਅਸੀਂ ਆਵੇ ਜਦ ਸਾਈਕਲ ਤੇ ਜਾਣ ਲੱਗੀ, ਫਿਰ ਮੈਂ ਖੜ੍ਹ ਜਾ ਖੜ੍ਹ ਜਾ, ਮੈਂ ਤੈਨੂੰ ਇੱਕ ਬੋਲੀ ਸੁਣਾ ਦਾਂ।
ਹਾਂ। ਹਾਂ।
ਹਾਂ। ਉਹ ਕਹਿੰਦਾ ਹਾਂ।
ਹਾਂ। ਸਾਈਕਲ ਵਾਲਿਆ ਸਾਈਕਲ ਨੂੰ ਮੋੜ ਵੇ। ਅੱਛਾ।
ਉਹ ਕਹਿੰਦਾ ਹਾਂ ਕੀ ਸੁਣਾ? ਮੈਂ ਕੀ ਤੇਰੀਆਂ ਬੋਲੀਆਂ ਨਹੀਂ ਲੋਟ ਆਉਂਦੀਆਂ।
ਅੱਛਾ।
ਮੈਨੂੰ ਕਹਿੰਦਾ, ਉਹ ਤੂੰ ਚੁੱਪ ਕਰ ਜਾ, ਤੂੰ ਸੁਣ ਲੈ।
ਹਾਂ। ਹਾਂ।
ਕੋਈ ਨਾ।
ਹਾਂ।
ਸਾਈਕਲ ਵਾ ਵੇ ਭਾਈ ਸਾਈਕਲ ਵਾਲਿਆ, ਸਾਈਕਲ ਨੂੰ ਤੂੰ ਮੋੜ ਵੇ, ਮੈਂ ਭੁੱਖ ਲੱਗੀ ਆ ਕਰੇਲੇ ਤੋੜ ਵੇ। ਸਾਈਕਲ ਵਾਲਿਆ
ਸਾਈਕਲ ਨੂੰ
ਆਪਦੇ ਨੂੰ ਮੋੜ ਵੇ ਭਾਈ ਸਾਈਕਲ ਵਾਲਿਆ। ਗੱਡੀ ਵਾਲਿਆ ਗੱਡੀ ਨੂੰ ਮੋੜ ਵੇ, ਭੁੱਖ ਲੱਗੀ ਆ, ਭੁੱਖ ਲੱਗੀ ਆ ਕਰੇਲੇ ਤੋੜ ਵੇ। ਗੱਡੀ ਵਾਲਿਆ, ਗੱਡੀ ਵਾਲਿਆ ਗੱਡੀ ਨੂੰ ਮੋੜ ਵੇ, ਭੁੱਖ ਲੱਗੀ ਐ, ਭੁੱਖ ਲੱਗੀ ਐ ਕਰੇਲੇ ਤੋੜ ਵੇ ਗੱਡੀ ਵਾਲਿਆ।
ਵਾਹ ਵੀ ਵਾਹ ਬੇਬੇ, ਬਹੁਤ ਸੋਹਣੀ ਬੋਲੀ ਤੁਸੀਂ ਪਾਈ ਹੈ। ਹੁਣ ਬੀਬੀ ਤੁਹਾਨੂੰ ਮੈਂ ਸੁਣਾਉਂਦੀ ਹਾਂ ਬੀਬੀ ਬਾੜ ਕਰੇਲਿਆਂ ਤੇ।
ਹਾਂ। ਹਾਂ।
ਠੀਕ ਹੈ?
ਹਾਂ।
ਮੈਂ ਸੁਣਾਉਂਦੀ ਹਾਂ ਹੁਣ।
ਸੁਣਾ ਦੇ।
ਬੇਬੇ।
ਹਾਂ ਭਾਈ।
ਹੁਣ ਭਾਈ ਆਇਆ ਹੋਇਆ ਹੈ, ਠੀਕ ਹੈ?
ਹਾਂ।
ਸਬਜ਼ੀ ਵਾਲਾ।
ਅੱਛਾ।
ਤੁਸੀਂ ਕਹਿੰਦੇ ਆ ਭਿੰਡੀਆਂ ਤੇ ਤੋਰੀਆਂ ਲੈ ਕੇ ਆਉਣੀਆਂ ਨੇ।
ਹਾਂ।
ਠੀਕ ਹੈ, ਤੁਹਾਨੂੰ ਮੈਂ ਭਿੰਡੀਆਂ ਤੋਰੀਆਂ ਤੇ ਵੀ ਪਾ ਦਿੰਦੀ ਹਾਂ ਬੋਲੀ।
ਅੱਛਾ, ਪਾ ਦੇ ਭਾਈ।
ਹਾਂ।
ਭਿੰਡੀਆਂ ਤੋਰੀਆਂ ਤੇ।
ਬੇ ਭਾਈ ਸਬਜ਼ੀ ਵਾਲਿਆ ਸਬਜ਼ੀ ਦੇ ਕੇ ਜਾਈ ਵੇ, ਬੇ ਭਾਈ ਸਬਜ਼ੀ ਵਾਲਿਆ ਸਬਜ਼ੀ ਦੇ ਕੇ ਜਾਈ ਵੇ, ਬੇ ਭਾਈ ਸਬਜ਼ੀ ਵਾਲਿਆ। ਬੇਬੇ।
ਹਾਂ ਭਾਈ।
ਹੁਣ ਹੋਰ ਬੋਲੀ ਸੁਣਾਉਣੀ ਅੱਗੇ।
ਹਾਂ।
ਸਬਜ਼ੀ ਵਾਲਾ ਆਇਆ ਨੀ ਲੈ ਲਓ ਭਿੰਡੀਆਂ ਤੋਰੀਆਂ, ਸਬਜ਼ੀ ਵਾਲਾ ਆਇਆ ਨੀ ਲੈ ਲਓ ਭਿੰਡੀਆਂ ਤੋਰੀਆਂ।
ਭਿੰਡੀਆਂ ਤੋਰੀਆਂ ਆ ਰਿਹਾ, ਮੈਂ ਤਾਂ ਭਿੰਡੀਆਂ ਤੋਰੀਆਂ ਲੈ ਕੇ ਆਨੀ ਆ।
ਅੱਛਾ, ਚੰਗਾ।
ਚੰਗਾ, ਲਿਆਵਾਂ ਭੱਜ ਕੇ।
ਰੋਜ਼ ਇਹ ਭਿੰਡੀਆਂ ਲਿਆਉਂਦੀ ਆ, ਮੈਂ ਭਿੰਡੀਆਂ ਤੋਰੀਆਂ ਲਿਆਉਂਦੀ ਆ, ਭਿੰਡੀਆਂ ਭਿੰਡੀਆਂ ਕਰੀ ਜਾਂਦੀ ਆ। ਵੀ ਕਦੇ ਭਾਈ ਹਾਰੇ ਦੀ ਵੀ ਦਾਲ ਧਰ ਲਿਆ ਕਰ, ਕਦੇ ਮਿੱਸੀ ਕਰ ਲਈ, ਕਦੇ ਛੋਲਿਆਂ ਦੀ ਕਰ ਲਈ। ਦਾਲਾਂ ਕਿਤੇ ਹੁਣ ਘੱਟ ਹੈ ਹੈਂ? ਅੱਗੇ ਇੰਨੀਆਂ ਜਿਹੀਆਂ ਰੋਟੀਆਂ ਚੂਰ ਕੇ ਖਾਂਦੇ ਛੋਲਿਆਂ ਦੀ ਦਾਲ ਨਾਲ ਤੜਕਾ ਲਾ ਕੇ। ਤੜਕੇ ਯਾਦ ਆਉਂਦੇ ਨੇ ਹੁਣ।
ਮੈਂ ਤਾਂ ਕੁੱਕਰ 'ਚ ਪਾ ਕੇ ਮਿੰਟ ਸੀਟੀ ਮਰਾ ਕੇ ਦਾਲ ਬਣਾ ਦਿੰਦੀ ਆ।
ਦਾਲ ਕਦੇ ਬਣਾਈ ਵੀ ਆ? ਕਦੇ ਕੱਦੂ, ਕਦੇ ਭਿੰਡੀਆਂ, ਕਦੇ ਕਰੇਲੇ।
ਆ ਵੀ ਤਾਂ ਦਾਲ ਹੀ ਹੈ ਫਿਰ।
ਇਹ ਦਾਲ ਆ?
ਹੋਰ।
ਨਾ ਭਾਈ, ਉਹ ਦਾਲ ਵਧੀਆ ਹੁੰਦੀ ਆ ਹਾਰੇ ਦੀ। ਅਰੇ ਭਾਈ, ਜਿਹੜੇ ਹਾਰੇ ਦੀ ਦਾਲ ਧਰ ਦਿੰਦੀਆਂ ਨਾ, ਸਾਰੇ ਕੰਮ ਜਿੱਤੀ ਜਾਂਦੇ ਨੇ, ਸੰਨੀਆਂ ਕਰਦੀਆਂ, ਧਾਰਾਂ ਚੋਂਦੀਆਂ ਹੈਂ।
ਆਪੇ ਰਿੱਝੀ ਜਾਂਦੀ ਦਾਲ ਹਨਾ ਉਹਦੇ ਨੂੰ।
ਆਪੇ ਦਾਲ ਰਿੱਝੀ ਜਾਂਦੀ ਸੀ, ਜਾਂ ਰਿੱਝੀ ਜਾਂਦੀ ਸੀ, ਸਾਰੇ ਕੰਮ ਕਰ ਲੈਂਦੀ ਬਾਹਰ, ਸੰਨੀਆਂ ਛੱਪੇ ਧਾਰਾਂ ਚੋ ਲਿਆਉਂਦੀਆਂ, ਆ ਕੇ ਆਟਾ ਗੁੰਨਣਾ, ਦਾਲ ਘੋਟ ਕੇ ਰੱਖ ਲੈਣੀ ਆ, ਫਿਰ ਰੋਟੀ ਲੱਗ ਜਾਣਾ। ਤੇਰੇ ਬਾਪੂ ਨੇ ਭਾਈ ਤੜਕਾ ਲਾਉਣਾ।
ਤੜਕਾ ਲਾ ਦੇ।
ਹਾਂ ਭਾਈ।
ਬੋਲੀਆਂ ਵੀ ਸੁਣਾਤੀਆਂ, ਗੀਤ ਵੀ ਸੁਣਾਤੇ।
ਹਾਂ। ਹਾਂ।
ਹੁਣ ਤੂੰ ਐਂ ਕਰ, ਇੱਕ ਦੋਹਾ ਵੀ ਸੁਣਾ ਦੇ। ਹੁਣ ਤੂੰ ਦਾਲ ਦੀ ਗੱਲ ਕਰੀਏ, ਫਿਰ ਮੈਨੂੰ ਦਾਲ ਦਾ ਜਾਂ ਹਾਰੇ ਦਾ ਮੈਨੂੰ ਹੁਣ ਕੋਈ ਦੋਹਾ ਲਾ ਕੇ ਸੁਣਾ।
ਦੋਹਾ ਲਾ ਕੇ ਸੁਣਾਵਾਂ?
ਹਾਂ ਬੇਬੇ, ਆਪਾਂ ਨੇ ਬੋਲੀਆਂ ਵੀ ਪਾਤੀਆਂ ਨਾ ਉਹਨਾਂ ਤੇ, ਸਬਜ਼ੀਆਂ ਸਾਰੀਆਂ ਤੇ, ਮਤਲਬ ਦਾਲਾਂ ਤੇ ਹਨਾ, ਤੇ ਹਾਰੇ ਦੀ ਦਾਲ ਹੋਵੇ, ਬੋਲੀ ਨਾ ਪਾਈ ਹੋਵੇ, ਤੇ ਕੋਈ ਗੀਤ ਨਾ ਗਾਇਆ ਹੋਵੇ, ਤੇ ਗੱਲ ਜੀ ਨਹੀਂ ਬਣਦੀ ਹੈਗੀ, ਕਿਉਂਕਿ ਪੰਜਾਬੀ ਨੇ ਜਿਹੜੇ, ਪੰਜਾਬੀਆਂ ਦਾ ਤੁਹਾਨੂੰ ਪਤਾ ਹੈ ਆਪਣਾ ਜਿਹੜਾ ਵਿਰਸਾ ਹੈਗਾ, ਆਪਣੇ ਵਿਰਸੇ ਦੇ ਵਿੱਚ ਤਾਂ ਹਰ ਇੱਕ ਚੀਜ਼ ਦੇ ਉੱਤੇ ਬੋਲੀਆਂ ਵੀ ਨੇ ਤੇ ਗੀਤ ਵੀ ਨੇ।
ਹਾਂ, ਹਾਂ, ਅੱਛਾ। ਹਾਂ,
ਤੇ ਇਸ ਕਰਕੇ ਹੁਣ ਹਾਰੇ ਦੀ ਦਾਲ ਤੇ ਵੀ ਆਪਾਂ ਕੁਛ ਗਾਈਏ ਤੇ ਦੋਹਾ ਦੋਹਾ ਲਾ ਦਿੰਦੇ ਹਾਂ ਹਨਾ।
ਗੀਤ ਵੀ ਨੇ। ਹੇਰੇ।
ਹੇਰਾ ਹੇਰਾ ਦੋਹਾ ਲਾ ਦਿੰਦੇ।
ਆਹੋ ਭਾਈ, ਹੇਰਾ, ਹੇਰਾ।
ਚੱਲ ਠੀਕ ਹੈ ਬੇਬੇ, ਦੋਹਾ ਲਾਉਂਦੇ ਚਲੋ।
ਹਮ, ਹੇਰਾ। ਆਹੋ।
ਚਲੋ।
ਲਓ ਭਾਈ।
ਚੁੱਲ੍ਹੇ ਪਕਾਵਾਂ ਰੋਟੀਆਂ ਵੀਰਾ ਹਾਰੇ ਰਿੰਨਾ ਵੇ ਦਾਲ, ਕਦੇ ਨਾ ਮੁਖੋਂ ਬੋਲਿਆ ਤਾਂ ਕਦੇ ਨਾ ਕੱਢੀ ਬੇਅੰਤੋਂ ਪਿਆਰਿਆ ਗਾਲ। ਹੁਣ ਗੱਲ ਬਣੀ ਹੈ ਜੀ।
ਹੈਂ?
ਬੋਲੀ ਪਾ ਕੇ ਦਾਲ ਤੇ।
ਹੁਣ ਪਏਗੀ।
ਹੋਰ।